ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਜੋਗਾ ਸਿੰਘ ਜੀ ਘੋੜੇ ਉੱਪਰ ਸਵਾਰ ਹੁੰਦੇ ਹਨ ਤੇ ਆਪਣੇ ਟੁੱਟੇ ਮਨ ਨੂੰ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵੱਲ ਵਧਦੇ ਹਨ ਤੇ ਥੋੜ੍ਹੇ ਹੀ ਟਾਈਮ ਦੇ ਵਿੱਚ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਜਾਂਦੇ ਹਨ ਤੇ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਜਾ ਕੇ ਨਤਮਸਤਕ ਹੁੰਦੇ ਹਨ ਤੇ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਦੇ ਹਨ। ਤੇ ਮਹਾਰਾਜ ਭਾਈ ਜੋਗਾ ਸਿੰਘ ਨੂੰ ਰਾਜੀ ਖੁਸ਼ੀ ਦਾ ਪੁੱਛ ਕੇ ਇੱਕ ਬਚਨ ਕਰਦੇ ਹਨ ਕਿ ਭਾਈ ਜੋਗਾ ਸਿੰਘ ਬੜਾ ਸਿਦਕੀ ਸਿੱਖ ਹੈ, ਮੇਰੇ ਹੁਕਮ ਨੂੰ ਮੰਨ ਕੇ ਆਇਆ ਏਂ, ਤੂੰ ਰਤਾ ਵੀ ਦੇਰੀ ਨਾ ਕੀਤੀ, ਹੁਕਮ ਕਮਾਉਣ ਵਾਲਾ ਏਂ, ਤੇਰੀ ਕਰਨੀ ਬੜੀ ਮਹਾਨ ਹੈ ਭਾਈ ਜੋਗਾ ਜੀ। ਤੇ ਨਿਮਰਤਾ ਵਿੱਚ ਭਾਈ ਜੋਗਾ ਸਿੰਘ ਜੀ ਨੇ ਫਿਰ ਕਿਹਾ ਕਿ ਮਹਾਰਾਜ, ਤੁਹਾਡੀ ਕਿਰਪਾ ਦੇ ਨਾਲ ਹੀ ਸਬਰ ਸੰਤੋਖ ਮਿਲਦਾ ਹੈ। ਤੇ ਭਾਈ ਜੋਗਾ ਸਿੰਘ ਨੀਵਾਂ ਜਿਹਾ ਹੁੰਦਾ ਹੋਇਆ ਮਹਾਰਾਜ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦਾ ਤੇ ਕਹਿੰਦਾ ਹੈ ਕਿ ਮਹਾਰਾਜ, ਅੱਖਾਂ ਵਿੱਚ ਬੜੀ ਲਾਲੀ ਹੈ, ਲੱਗਦਾ ਹੈ ਰਾਤ ਚੰਗੀ ਤਰ੍ਹਾਂ ਆਰਾਮ ਨਹੀਂ ਕੀਤਾ। ਫਿਰ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਖੁਦ ਬਚਨ ਹਨ, ਜਗਾਵੇਂ ਵੀ ਆਪ ਤੇ ਪੁੱਛੇ ਵੀ ਆਪ। ਫਿਰ ਭਾਈ ਜੋਗਾ ਸਿੰਘ ਕਹਿੰਦੇ ਹਨ ਕਿ ਮਹਾਰਾਜ, ਮੈਂ ਕੁਝ ਸਮਝਿਆ ਨਹੀਂ। ਫਿਰ ਮਹਾਰਾਜ ਕਹਿੰਦੇ ਕਿ ਭਾਈ ਜੋਗਾ ਸਿੰਘ, ਤੇਰੀ ਖਾਤਰ ਸਾਰੀ ਰਾਤ ਬੇਸਵਾ ਦੇ ਦਰਵਾਜ਼ੇ ਉੱਤੇ ਮੈਂ ਦਰਬਾਨ ਬਣ ਕੇ ਖੜ੍ਹਾ ਰਿਹਾ ਹਾਂ, ਕਿਧਰੇ ਮੇਰਾ ਜੋਗਾ ਇਹ ਬੇਸਵਾ ਜੋਗਾ ਨਾ ਰਹਿ ਜਾਵੇ, ਕਿਧਰੇ ਇਹ ਨਰਕ ਜੋਗਾ ਨਾ ਰਹਿ ਜਾਵੇ ਤੇ ਕਿਧਰੇ ਇਹ ਵਿਕਾਰਾਂ ਜੋਗਾ ਨਾ ਰਹਿ ਜਾਵੇ। ਇਤਿਹਾਸਕਾਰ ਦੱਸਦੇ ਹਨ, ਫਿਰ ਜੋਗਾ ਸਿੰਘ ਨੇ ਅੱਖਾਂ ਵਿੱਚ ਅੱਥਰੂ ਲਿਆਂਦੇ ਤੇ ਮਹਾਰਾਜ ਦੇ ਪੈਰਾਂ ਵਿੱਚ ਡਿੱਗ ਪਿਆ। ਉਹਨਾਂ ਦੇ ਪੈਰਾਂ ਨੂੰ ਫੜ ਕੇ ਕਹਿਣ ਲੱਗਾ ਕਿ ਮਹਾਰਾਜ, ਬੱਚਾ ਭੁੱਲ ਜਾਂਦਾ ਹੈ, ਗਲਤੀਆਂ ਕਰ ਦਿੰਦਾ ਹੈ ਤੇ ਮਾਤਾ ਪਿਤਾ ਮਹਾਰਾਜ ਬਖਸ਼ਣਹਾਰ ਹੁੰਦੇ ਨੇ। ਕਹਿੰਦਾ ਹੈ, ਮਹਾਰਾਜ, ਮੈਂ ਭੁੱਲ ਗਿਆ ਸੀ, ਜਦੋਂ ਖੰਡੇ ਬਾਟੇ ਦੀ ਪੌਲ ਛਕੀ ਸੀ, ਮੈਨੂੰ ਕੁਰੀਤਾਂ ਦੱਸੀਆਂ ਸਨ ਕਿ ਗਲਤ ਸੰਗ ਨਹੀਂ ਕਰਨਾ। ਮੇਰੀ ਜੋ ਮੱਤ ਸੀ ਉਸ ਉੱਪਰ ਹੰਕਾਰ ਦਾ ਪਰਦਾ ਪੈ ਗਿਆ ਸੀ। ਧੰਨ ਹੋ ਪਾਤਸ਼ਾਹ ਤੁਸੀਂ, ਜੋ ਮੇਰੀ ਤੁਸੀਂ ਲਾਜ ਰੱਖ ਲਈ। ਫਿਰ ਮਹਾਰਾਜ ਨੇ ਇੱਥੇ ਜੋਗਾ ਸਿੰਘ ਨੂੰ ਬਖਸ਼ ਦਿੱਤਾ ਤੇ ਕਹਿ ਦਿੱਤਾ ਕਿ ਭਾਈ ਜੋਗਾ ਸਿੰਘ, ਅਸੀਂ ਪਰਖ ਕਰਨੀ ਸੀ, ਜਾ ਚਲਾ ਜਾ ਆਪਣੇ ਘਰੇ ਜਾ ਕੇ ਗ੍ਰਸਤੀ ਨਿਭਾ ਤੇ ਜਦੋਂ ਦਿਲ ਕਰੇ ਵਾਪਸ ਆ ਜਾਵੀਂ। ਫਿਰ ਭਾਈ ਜੋਗਾ ਸਿੰਘ ਜੀ ਕੁਝ ਸਮਾਂ ਆਪਣੇ ਗ੍ਰਸਤ ਜੀਵਨ ਵਿੱਚ ਰਹੇ ਤੇ ਉਸ ਤੋਂ ਬਾਅਦ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਵਾਪਸ ਆਨੰਦਾਂ ਦੀ ਪੁਰੀ ਵਿਖੇ ਆ ਗਏ। ਇਸ ਕਥਾ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਲੋਕਾਂ ਨੂੰ ਪੈਸੇ ਦਾ, ਉੱਚੀ ਜਾਤੀ ਦਾ ਤਾਂ ਹੰਕਾਰ ਹਰ ਕਿਸੇ ਨੂੰ ਹੀ ਹੋ ਜਾਂਦਾ ਹੈ, ਪਰ ਕਈ ਵਾਰ ਭਜਨ ਬੰਦਗੀ ਨਾਮ ਦਾ ਵੀ ਹੰਕਾਰ ਹੋ ਜਾਂਦਾ ਹੈ। ਇਹਨਾਂ ਸਾਰੇ ਵਿਕਾਰਾਂ ਨੂੰ, ਉੱਚੀ ਜਾਤੀ ਦੇ ਹੰਕਾਰ ਨੂੰ, ਮਾਇਆ ਦੇ ਹੰਕਾਰ ਨੂੰ ਜਾਂ ਹੋਰ ਔਗਣਾਂ ਨੂੰ ਤਾਂ ਨਾਮ ਦਾ ਸਿਮਰਨ ਦੂਰ ਕਰ ਦਿੰਦਾ ਹੈ, ਪਰ ਜਦੋਂ ਨਾਮ ਦਾ ਹੀ ਹੰਕਾਰ ਹੋ ਜਾਵੇ ਫਿਰ ਜੂਨੀ ਨਹੀਂ ਕੱਟੀ ਜਾਂਦੀ, ਭਟਕਣਾ ਵਿੱਚ ਪਿਆ ਰਹਿੰਦਾ ਬੰਦਾ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਜੋਗਾ ਸਿੰਘ ਜੀ ਦੀ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।